ਗੁਰੂ ਸਾਹਿਬ ਨੇ ਆਪਣੇ ਚਰਨਾਂ ਦਾ ਜੋੜਾ ਦਿੱਤਾ, ਕੁਛ ਉਹ ਨੀਲੇ ਚੋਲੇ ਦੀਆਂ ਲੀਰਾਂ, ਇੱਕ ਬਾਟਾ ਜੀ ਗੁਰੂ ਸਾਹਿਬ ਪ੍ਰਸ਼ਾਦਾ ਛਕਦੇ ਸੀ,
ਜੀ। ਹੂੰ।
ਇੱਕ ਹੱਥ ਲਿਖਤ ਦਸਮ ਗ੍ਰੰਥ ਗੁਰੂ ਸਾਹਿਬ ਦੀ gurbani ਦਸਵੇਂ ਪਾਤਸ਼ਾਹ ਦੀ, ਉਹ ਇੱਕ ਪੂਰਾ ਗ੍ਰੰਥ ਸਾਹਿਬ ਆ।
ਠੀਕ ਹੈ ਜੀ।
ਇਹ ਨਿਸ਼ਾਨੀਆਂ ਗੁਰੂ ਸਾਹਿਬ ਨੇ ਬਜ਼ੁਰਗਾਂ ਨੂੰ ਬਖਸ਼ਿਸ਼ ਕਰ ਦਿੱਤੀਆਂ ਤੇ ਇਹਨਾਂ ਗੁਰੂ ਸਾਹਿਬ ਨੇ ਬਚਨ ਕੀਤੇ ਵੀ ਜਿਹੜਾ ਇਹਨਾਂ ਦੇ ਦਰਸ਼ਨ ਕਰੂਗਾ ਹਜੀਰਾਂ ਦਾ ਰੋਗ ਸ਼ਾਂਤ ਹੋ ਜਾਊਗਾ। ਹੁਣ ਤਾਂ ਡਾਕਟਰ ਕਹਿੰਦੇ ਵੀ ਕੈਂਸਰ ਬਣ ਗਿਆ ਜਾਂ ਕਿਤੇ ਵੀ ਸਰੀਰ 'ਚ ਗੰਢਾਂ ਹੋ ਜਾਂਦੀਆਂ, ਉਸ ਉਸ ਸਮੇਂ ਹਜੀਰਾਂ ਸੀ, ਕਿਤੇ ਵੀ ਸਰੀਰ 'ਚ ਇਸ ਤਰ੍ਹਾਂ ਗੰਢਾਂ ਬਣ ਜਾਂਦੀਆਂ, ਇੱਥੇ ਦਰਸ਼ਨ ਕੀਤਿਆਂ ਠੀਕ ਹੋ ਜਾਂਦੇ ਆ।
ਹਾਂਜੀ। ਜੀ।
ਜੋ ਕਢਾਈ ਕੀਤੀ ਹੋਈ ਹੈ ਸੁੱਚੇ ਤਿੱਲੇ ਦੀ ਹੈ, ਥੱਲੇ ਚਮੜਾ ਲੱਗਾ ਹੋਇਆ, ਉੱਪਰ ਕੀਮ ਖਾਬ ਜਿਹਨੂੰ ਵੈਲਵਟ ਕਹਿੰਦੇ, ਉਹਦੇ ਉੱਪਰ ਸੁੱਚੇ ਤਿੱਲੇ ਦੀ ਕਢਾਈ ਕੀਤੀ ਹੋਈ ਹੈ।
ਜੀ।
ਨੀਲਾ ਚੋਲਾ ਜਦੋਂ ਗੁਰੂ ਸਾਹਿਬ ਨੇ ਮਾਛੀਵਾੜੇ ਤੋਂ ਉੱਚ ਦਾ ਪੀਰ ਬਣਨ ਸਮੇਂ ਪਹਿਨਿਆ ਸੀ, ਉਹ ਚੋਲਾ ਹੀ ਅਲੱਗ-ਅਲੱਗ ਲੀਰਾਂ ਗੁਰੂ ਸਾਹਿਬ ਨੇ ਪਾੜ ਕੇ ਲਾਇਆ ਸੀ।
ਹਾਂਜੀ।
ਇਹ ਬਾਟਾ ਜਿਸ ਵਿੱਚ ਗੁਰੂ ਸਾਹਿਬ ਪ੍ਰਸ਼ਾਦਾ ਛਕਦੇ, ਅਸ਼ਟ ਅਸ਼ਟ ਧਾਤ ਅੱਠਾਂ ਧਾਤਾਂ ਦਾ ਬਣਿਆ ਹੋਇਆ ਹੈ।
ਬਾਟਾ ਕਾਹਦਾ ਜੀ ਇਹ? ਅੱਛਾ ਜੀ, ਅੱਠ ਧਾਤਾਂ ਦਾ ਬਣਿਆ ਹੋਇਆ।
ਕਾਗਜ਼ ਦੇ ਉੱਪਰ ਲੱਗੀ ਹੋਈ ਮੋਹਰ ਦਾ ਚਿੰਨ੍ਹ ਹੈ। ਇਸ ਤਰ੍ਹਾਂ ਦੀ ਸਟੈਂਪ ਸੀ, ਮੋਹਰ ਸੀ ਗੁਰੂ ਸਾਹਿਬ ਦੀ। ਕਿਸੇ ਸੇਵਕ ਨੂੰ ਕੋਈ ਕੰਮ ਭੇਜਦੇ ਸੀ ਜਾਂ ਕੋਈ ਹੁਕਮਨਾਮਾ ਜਾਰੀ ਕਰਦੇ ਸੀ ਤਾਂ ਮੋਹਰ ਲਾ ਕੇ ਭੇਜਦੇ ਸੀ।
ਮਤਲਬ ਇਹ ਸਟੈਂਪ ਲਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਨੰਗਲ ਵਿਖੇ। ਨੰਗਲ ਗੁਰਦੁਆਰਾ ਜੋੜਾ ਸਾਹਿਬ ਆ, ਜਿੱਥੇ ਮਹਾਰਾਜ ਆਪਣਾ ਜੋੜਾ ਉਤਾਰਦੇ ਨੇ। ਦਸਵੇਂ ਪਾਤਸ਼ਾਹ ਜਦੋਂ ਚਮਕੌਰ ਦੀ ਜੰਗ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਦੀ ਹੁੰਦੇ ਹੋਏ ਕੋਟਕਪੂਰੇ ਪਹੁੰਚਦੇ ਆ, ਤਾਂ ਸੋਢੀ ਕੌਲ ਦੇ ਕੋਲ ਪਿੰਡ ਢਿੱਲਵਾਂ ਵਿਖੇ ਉਹ ਆਪਣੇ ਪੁਰਾਣੇ ਬਸਤਰ ਉਤਾਰਦੇ ਨੇ। ਤਾਂ ਉੱਥੇ ਹੀ ਬਾਬਾ ਲਾਲ ਸਿੰਘ ਬੂੜੀਆ ਹੋਰਾਂ ਦਾ ਪਰਿਵਾਰ ਉੱਥੇ ਉਹਨਾਂ ਨੂੰ ਮਿਲਦਾ। ਲਾਲ ਸਿੰਘ ਬੂੜੀਆ ਜਿਹੜੇ ਕਿ ਭਗਾਣੀ ਦੇ ਯੁੱਧ ਦੇ ਵਿੱਚ ਆਪਣੇ ਜੌਹਰ ਦਿਖਾਉਂਦੇ ਆ, ਜਿਹੜੇ ਕਿ ਪੇਸ਼ੇ ਵਜੋਂ ਹਲਵਾਈ ਸੀ, ਗੁਰੂ ਘਰ ਦੇ ਲੰਗਰੀ ਸੀ। ਉਹਨਾਂ ਦੀ ਬਾਰ੍ਹਵੀਂ ਪੀੜ੍ਹੀ ਸਾਡੇ ਨਾਲ ਹੈ। ਗੱਲਬਾਤ ਕਰਾਂਗੇ ਬਾਬਾ ਬਲਜੀਤ ਸਿੰਘ ਜੀ ਹੋਰਾਂ ਨਾਲ। ਜੋੜਾ ਘਰ, ਜਿਹੜਾ ਜੋੜਾ ਸਾਹਿਬ ਗੁਰੂ ਘਰ, ਉੱਥੇ ਸੇਵਾਵਾਂ ਨਿਭਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਬਾਬਾ ਜੀ?
ਹਾਂਜੀ ਹਾਂਜੀ ਠੀਕ ਹੈ।
ਜੀ, ਮੈਂ ਚਾਹੂੰਗਾ ਤੁਸੀਂ ਇਤਿਹਾਸ ਜ਼ਰੂਰ ਇੱਕ ਵਾਰ ਸਾਂਝਾ ਕਰੋ ਗੁਰੂ ਘਰ ਦਾ। ਜਦੋਂ ਮਹਾਰਾਜ ਇੱਥੇ ਆਏ ਤਾਂ ਮਤਲਬ ਕਿਹੋ ਜਿਹਾ ਸਮਾਂ ਸੀ ਉਹ?
ਜਦੋਂ ਗੁਰੂ ਸਾਹਿਬ ਮਾਛੀਵਾੜੇ ਤੋਂ ਉੱਚ ਦਾ ਪੀਰ ਬਣਨ ਸਮੇਂ ਇਹ ਨੀਲਾ ਚੋਲਾ ਉਸ ਗੁਰੂ ਸਾਹਿਬ ਨੇ ਉੱਥੇ ਗਨੀ ਖਾਂ ਤੇ ਨਬੀ ਖਾਂ ਦੇ ਘਰੋਂ ਉੱਚ ਦਾ ਪੀਰ ਬਣਨ ਸਮੇਂ ਪਹਿਨਿਆ ਸੀ। ਗੁਰੂ ਸਾਹਿਬ ਹੁੰਦੇ ਹੋਏ ਉਸ ਸਮੇਂ ਕੋਟਕਪੂਰੇ ਪਹੁੰਚੇ। ਕੋਟਕਪੂਰੇ ਉਸ ਸਮੇਂ ਕਪੂਰਾ ਰਾਜਾ ਸੀ। ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਮੰਗਿਆ, ਰਾਜੇ ਨੇ ਜਵਾਬ ਦਿੱਤਾ। ਗੁਰੂ ਸਾਹਿਬ ਨਾਲ ਪਿੰਡ ਢਿੱਲਵਾਂ ਚਲੇ ਗਏ। ਇੱਥੇ ਕੌਲ ਸੋਢੀ ਸੀ, ਪ੍ਰਿਥੀ ਚੰਦ ਦਾ ਪੜਪੋਤਾ ਸੀ। ਜਦੋਂ ਉਹਨਾਂ ਪਤਾ ਲੱਗਾ ਗੁਰੂ ਸਾਹਿਬ ਇਸ ਨਗਰ ਦੇ ਵਿੱਚ ਪਹੁੰਚੇ ਆ, ਗੁਰੂ ਸਾਹਿਬ ਵਾਸਤੇ ਪ੍ਰਸ਼ਾਦਾ ਲੈ, ਗੁਰੂ ਸਾਹਿਬ ਵਾਸਤੇ ਨਾਲ ਬਸਤਰ ਲੈ ਕੇ ਆਏ। ਗੁਰੂ ਸਾਹਿਬ ਨੇ ਫਿਰ ਇਹ ਲੀਰਾਂ ਪਾੜ ਕੇ ਸੁੱਟ ਦਿੱਤੀਆਂ, ਨੀਲ ਬਸਤਰ ਲੈ ਕੱਪੜੇ ਫਾੜੇ, ਤੁਰਕ ਪਠਾਨੀ ਅਮਲ ਗਿਆ। ਕਿਉਂਕਿ ਨੀਲਾ ਬਣਾ ਉਸ ਸਮੇਂ ਮੁਸਲਮਾਨ ਪਹਿਨਦੇ ਸੀ। ਉੱਚ ਦਾ ਪੀਰ ਗੁਰੂ ਸਾਹਿਬ ਮੁਸਲਮਾਨ ਜਿਨ੍ਹਾਂ ਦਾ ਉੱਥੋਂ ਭੇਸ ਧਾਰ ਕੇ ਨਿਕਲੇ ਸੀ। ਜਦੋਂ ਲੀਰਾਂ ਪਾੜ ਕੇ ਸੁੱਟਤੀਆਂ, ਸਾਡੇ ਬਜ਼ੁਰਗ ਭਾਈ ਲਾਲ ਚੰਦ ਜੀ ਬੁੜੀਆ, ਜੋ ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਰਹਿੰਦੇ ਸੀ, ਉੱਥੇ ਗੁਰੂ ਸਾਹਿਬ ਦੇ ਲੰਗਰ ਦੇ ਵਿੱਚ ਸੇਵਾ ਕਰਦੇ ਸੀ, ਹਲਵਾਈ ਦੀ ਸੇਵਾ ਕਰਦੇ ਸੀ।
ਜੀ।
ਜਦੋਂ ਭੰਗਾਣੀ ਦਾ ਯੁੱਧ ਹੋਇਆ, ਉਦੋਂ ਵੀ ਉੱਥੇ ਉਹਨਾਂ ਨੇ ਖੁਰਚਣੇ ਦੇ ਨਾਲ ਜੰਗ ਕੀਤਾ।
ਹੂੰ।
ਬਜ਼ੁਰਗ ਗੁਰੂ ਸਾਹਿਬ ਦੇ ਨਾਲ ਸੀ। ਜਦੋਂ ਲੀਰਾਂ ਪਾੜ ਕੇ ਗੁਰੂ ਸਾਹਿਬ ਨੇ ਸੁੱਟ ਦਿੱਤੀਆਂ, ਬਜ਼ੁਰਗਾਂ ਨੇ ਕੁਝ ਲੀਰਾਂ ਇਕੱਠੀਆਂ ਕਰ ਲਈਆਂ। ਗੁਰੂ ਸਾਹਿਬ ਆਖਣ ਲੱਗੇ, ਭਾਈ ਤੋਂ ਹੀ ਕਰਨੀ। ਬਜ਼ੁਰਗ ਗੁਰੂ ਸਾਹਿਬ ਨੂੰ ਆਖਣ ਲੱਗੇ ਕਿ ਤਾਂ ਤੁਹਾਡੀ ਸੇਵਾ ਕਰਦੇ ਸੀ, ਅਸੀਂ ਹੁਣ ਬਿਰਧ ਹੋ ਗਏ, ਇਹਨਾਂ ਬਸਤਰਾਂ ਦੀ ਸੇਵਾ ਕਰਾਂਗੇ, ਜੇ ਕੋਈ ਗੁਣ ਔਗਣ ਤਾਂ ਦੱਸ ਦਿਓ। ਗੁਰੂ ਸਾਹਿਬ ਨੇ ਖੁਸ਼ ਹੋ ਕੇ ਫਿਰ ਇਹ ਨਿਸ਼ਾਨੀਆਂ ਬਖਸ਼ ਦਿੱਤੀਆਂ। ਗੁਰੂ ਸਾਹਿਬ ਨੇ ਆਪਣੇ ਚਰਨਾਂ ਦਾ ਜੋੜਾ ਦਿੱਤਾ, ਕੁਛ ਉਹ ਨੀਲੇ ਚੋਲੇ ਦੀਆਂ ਲੀਰਾਂ, ਇੱਕ ਬਾਟਾ ਜੀ ਗੁਰੂ ਸਾਹਿਬ ਪ੍ਰਸ਼ਾਦਾ ਛਕਦੇ ਸੀ, ਕਾਗਜ਼ ਦੇ ਉੱਪਰ ਲੱਗੀ ਸੀ ਮੋਹਰ ਦਾ ਚਿੰਨ੍ਹ।
ਜੀ। ਹੂੰ। ਜੀ।
ਇਹ ਨਿਸ਼ਾਨੀਆਂ ਗੁਰੂ ਸਾਹਿਬ ਨੇ ਬਜ਼ੁਰਗਾਂ ਨੂੰ ਬਖਸ਼ਿਸ਼ ਕਰ ਦਿੱਤੀਆਂ ਤੇ ਨਾਲ ਗੁਰੂ ਸਾਹਿਬ ਨੇ ਬਚਨ ਕੀਤੇ ਵੀ ਜਿਹੜਾ ਇਹਨਾਂ ਦੇ ਦਰਸ਼ਨ ਕਰੂਗਾ, ਹਜੀਰਾਂ ਦਾ ਰੋਗ ਸ਼ਾਂਤ ਹੋ ਜਾਊਗਾ।
ਜੀ।
ਉਸ ਸਮੇਂ ਗਲਾਂ ਦੇ ਵਿੱਚ ਗੰਢਾਂ ਹੋ ਜਾਂਦੀਆਂ, ਜਿਹਨਾਂ ਹਜੀਰਾਂ ਕਹਿੰਦੇ ਸੀ। ਹੁਣ ਤਾਂ ਡਾਕਟਰ ਕਹਿੰਦੇ ਵੀ ਕੈਂਸਰ ਬਣ ਗਿਆ ਜਾਂ ਕਿਤੇ ਵੀ ਸਰੀਰ 'ਚ ਗੰਢਾਂ ਹੋ ਜਾਂਦੀਆਂ, ਉਸ ਉਸ ਸਮੇਂ ਹਜੀਰਾਂ ਸੀ।
ਹਾਂਜੀ। ਜੀ।
ਕਿਤੇ ਵੀ ਸਰੀਰ 'ਚ ਇਸ ਤਰ੍ਹਾਂ ਗੰਢਾਂ ਬਣ ਜਾਂਦੀਆਂ, ਇੱਥੇ ਦਰਸ਼ਨ ਕੀਤਿਆਂ ਠੀਕ ਹੋ ਜਾਂਦੇ ਆ। ਹਰ ਐਤਵਾਰ ਸੰਗਤਾਂ ਕਾਫੀ ਗਿਣਤੀ ਦੇ ਵਿੱਚ
ਜੀ।
ਹਰ ਐਤਵਾਰ ਸੰਗਤਾਂ ਕਾਫੀ ਗਿਣਤੀ ਦੇ ਵਿੱਚ ਇੱਥੇ ਦਰਸ਼ਨ ਕਰਨ ਲਈ ਪਹੁੰਚਦੀਆਂ। ਕਿਸੇ ਨੂੰ ਕੋਈ ਦੁੱਖ ਤਕਲੀਫ ਜਾਂ ਕੋਈ ਮਨ ਦੀ ਸ਼ਰਧਾ ਗੁਰੂ ਸਾਹਿਬ ਪੂਰੀ ਕਰਦੇ ਆ।
ਹੂੰ।
ਹਰ ਸਾਲ ਅਖੰਡ ਪਾਠਾਂ ਦੀ ਲੜੀ ਚੱਲਦੀ ਆ।
ਜੀ।
ਛੇ ਅਕਤੂਬਰ ਤੋਂ ਇਸ ਵਾਰ ਅਖੰਡ ਪਾਠ ਆਰੰਭ ਹੋ ਰਹੇ ਆ, ਛੇ ਅਕਤੂਬਰ ਤੋਂ ਹੀ, ਤੇ ਜੋ ਸਮਾਪਤੀ ਆ ਉਹ ਅੱਠ ਦਸੰਬਰ ਦਿਨ ਐਤਵਾਰ ਨੂੰ ਹੀ ਸਮਾਗਮ ਹੋਣਗੇ।
ਛੇ ਅਕਤੂਬਰ ਤੋਂ। ਜੀ। ਠੀਕ ਹੈ ਜੀ।
ਦੀਵਾਨ ਸਜਦੇ ਆ ਹਰ ਸਾਲ ਤੱਕ ਦਸੰਬਰ ਤੱਕ, ਤਕਰੀਬਨ ਦੋ ਕੁ ਮਹੀਨੇ ਲਗਾਤਾਰ ਅਖੰਡ ਪਾਠਾਂ ਦੀ ਲੜੀ ਚੱਲਦੀ ਹੈ।
ਅਕਤੂਬਰ ਤੋਂ ਦਸੰਬਰ ਤੱਕ। ਅੱਛਾ ਜੀ।
ਸੰਗਤਾਂ ਵੱਲੋਂ ਤਕਰੀਬਨ ਦੋ ਸੌ ਅਖੰਡ ਪਾਠ ਹੋ ਜਾਂਦਾ ਲਗਭਗ।
ਜੀ।
ਤੇ ਗੁਰੂ ਸਾਹਿਬ ਦੀ ਕਿਰਪਾ, ਸੰਗਤਾਂ ਦਾ ਬੜਾ ਸਹਿਯੋਗ ਆ। ਕਾਰ ਸੇਵਾ ਚੱਲ ਰਹੀ ਹੈ।
ਹੂੰ।
ਬੇਸਮੈਂਟ ਲੰਗਰ ਹਾਲ ਬਣਿਆ ਸੱਤਰ ਇੱਕ ਸੌ ਦਸ ਦਾ ਉੱਪਰ ਇਹਨਾਂ ਹੀ ਦਰਬਾਰ ਸਾਹਿਬ ਆ, ਉਹਦੀ ਤਿਆਰੀ ਚੱਲ ਰਹੀ ਹੈ।
ਹਾਂਜੀ। ਜੀ।
ਉਨੱਤੀ ਸਤੰਬਰ ਤੋਂ ਆਪਾਂ ਗੁਰੂ ਸਾਹਿਬ ਦੇ ਜੋ ਪ੍ਰਕਾਸ਼ ਨਵੇਂ ਹਾਲ ਦੇ ਵਿੱਚ ਪ੍ਰਕਾਸ਼ ਕਰਨੇ ਉੱਥੇ ਉੱਪਰ, ਤੇ ਉਹਦੇ ਦਿਨ ਇੱਕ ਨਿਸ਼ਾਨ ਸਾਹਿਬ ਆ ਜੋ ਜੈਕ ਵਾਲਾ ਹਾਈਡ੍ਰੋਲਿਕ ਜੈਕ ਦਾ ਵਾਲਾ ਨਿਸ਼ਾਨ ਸਾਹਿਬ, ਉਹਦੀ ਵੀ ਸਥਾਪਨਾ ਕਰਨੀ ਆ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਵੀ ਕਰਨੇ ਉਨੱਤੀ ਸਤੰਬਰ ਤੋਂ।
ਜੀ। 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 ਜੀ।
ਗੁਰੂ ਸਾਹਿਬ ਦੀ ਕਿਰਪਾ, ਸੰਗਤਾਂ ਨੇ ਬੜਾ ਸਹਿਯੋਗ ਦਿੱਤਾ, ਸੇਵਾ ਚੱਲ ਰਹੀ ਹੈ ਕੁਛ, ਤੇ ਅੱਗੇ ਤੋਂ ਸੰਗਤਾਂ ਤੋਂ ਸਹਿਯੋਗ ਦੀ ਹੋਰ ਮੰਗ ਕਰਦੇ ਹਾਂ, ਜੋ ਰਹਿੰਦੀ ਸੇਵਾ ਉਹ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਸੰਪੂਰਨ ਹੋਵੇ।
ਹੂੰ। ਜੀ ਬਾਬਾ ਜੀ, ਜੋੜਾ ਸਾਹਿਬ ਮੈਂ ਚਾਹੂੰਗਾ ਦਰਸ਼ਨ ਤੁਸੀਂ ਕਰਾਓ ਹਨਾ ਜ਼ਰੂਰ।
ਹਾਂਜੀ
ਇੱਕ ਕਾਹਦਾ ਬਣਿਆ ਹੋਇਆ ਜੀ ਜੋੜਾ ਸਾਹਿਬ, ਇੱਕ ਵਾਰ ਦੱਸ ਜ਼ਰੂਰ ਦਿਓ। ਇਹ ਦਸਵੀਂ ਪਾਤਸ਼ਾਹ ਦਾ ਆਪਣਾ ਜਿਹੜਾ ਜੋੜਾ।
ਹਾਂਜੀ ਇਹ ਉੱਪਰ ਜੋ ਕਢਾਈ ਕੀਤੀ ਹੋਈ ਹੈ ਸੁੱਚੇ ਤਿੱਲੇ ਦੀ ਹੈ, ਥੱਲੇ ਚਮੜਾ ਲੱਗਾ ਹੋਇਆ, ਉੱਪਰ ਕੀਮ ਖਾਬ ਜਿਹਨੂੰ ਵੈਲਵਟ ਕਹਿੰਦੇ, ਉਹਦੇ ਉੱਪਰ ਸੁੱਚੇ ਤਿੱਲੇ ਦੀ ਕਢਾਈ ਕੀਤੀ ਹੋਈ ਹੈ।
ਜੀ। ਜੀ।
ਇਹ ਨੀਲਾ ਚੋਲਾ ਜਦੋਂ ਗੁਰੂ ਸਾਹਿਬ ਨੇ ਮਾਛੀਵਾੜੇ ਤੋਂ ਦਾ ਪੀਰ ਸਮੇਂ ਪਹਿਨਿਆ ਸੀ, ਉਹ ਚੋਲਾ ਹੀ ਅਲੱਗ-ਅਲੱਗ ਲੀਰਾਂ ਗੁਰੂ ਸਾਹਿਬ ਨੇ ਪਾੜ ਕੇ ਲਾਇਆ ਸੀ।
ਹਾਂਜੀ। ਹੂੰ। ਇਹਦਾ ਫਿਰ ਕਲਰ, ਇਹਦਾ ਕਲਰ ਕਿਵੇਂ ਮਤਲਬ ਸੇਮ ਉਵੇਂ ਰੱਖਿਆ ਹੋਇਆ ਜੀ ਵੀ?
ਇਹ ਸੂਤੀ ਇਹ ਜੋੜੇ ਨੂੰ ਤੇ ਚੋਲੇ ਨੂੰ ਅਸੀਂ ਨਾ ਸਲਾਰ ਜੰਗ ਮਿਊਜ਼ੀਅਮ ਆ ਹੈਦਰਾਬਾਦ ਦੇ ਵਿੱਚ, ਉੱਥੇ ਇਹਨੂੰ ਅਸੀਂ ਟਰੀਟਮੈਂਟ ਕੈਮੀਕਲ ਦਵਾ ਲਵਾ ਕੇ ਲੈ ਕੇ ਆਏ ਹਾਂ।
ਅੱਛਾ ਜੀ। ਹਾਂਜੀ।
ਉਹ ਉਸੇ ਇਹ ਉਸ ਇਸੇ ਤਰ੍ਹਾਂ ਦਾ ਹੀ ਹੈ ਉਹ ਸ਼ੁਰੂ ਤੋਂ ਲੈ ਕੇ ਪੁਰਾਤਨ।
ਅੱਛਾ ਜੀ।
ਹਾਂਜੀ, ਇਹ ਬਾਟਾ ਜਿਸ ਵਿੱਚ ਗੁਰੂ ਸਾਹਿਬ ਪ੍ਰਸ਼ਾਦਾ ਛਕਦੇ।
ਹੂੰ।
ਅਸ਼ਟ ਅਸ਼ਟ ਧਾਤ, ਅੱਠਾਂ ਧਾਤਾਂ ਦਾ ਬਣਿਆ ਹੋਇਆ ਜੀ।
ਬਾਟਾ ਕਾਹਦਾ ਜੀ ਇਹ? ਅੱਛਾ ਜੀ, ਅੱਠ ਧਾਤਾਂ ਦਾ ਬਣਿਆ ਹੋਇਆ। ਕੀ ਕਿਹੜੀ ਕਿਹੜੀ ਧਾਤ ਦਾ ਜੀ?
ਜਿਵੇਂ ਮੰਨ ਲਓ ਜੀ ਲੋਹਾ, ਚਾਂਦੀ, ਸੋਨਾ, ਪਿੱਤਲ, ਤਾਂਬਾ, ਕਾਂਸੀ, ਇਸ ਤਰ੍ਹਾਂ ਸਾਰੇ ਮਿਕਸ ਹੈ ਜੀ, ਅੱਠਾਂ ਧਾਤਾਂ ਬਣਿਆ ਹੋਇਆ, ਅੱਠ ਧਾਤਾਂ ਬਣਿਆ।
ਹੂੰ। ਅੱਠ ਧਾਤਾਂ ਦਾ ਬਣਿਆ ਹੋਇਆ। ਠੀਕ ਹੈ ਜੀ।
ਕਾਗਜ਼ ਦੇ ਉੱਪਰ ਲੱਗੀ ਹੋਈ ਮੋਹਰ ਦਾ ਚਿੰਨ੍ਹ ਹੈ। ਇਸ ਤਰ੍ਹਾਂ ਦੀ ਸਟੈਂਪ ਸੀ, ਮੋਹਰ ਸੀ ਗੁਰੂ ਸਾਹਿਬ ਦੀ। ਕਿਸੇ ਸੇਵਕ ਨੂੰ ਕੋਈ ਕੰਮ ਭੇਜਦੇ ਸੀ ਜਾਂ ਕੋਈ ਹੁਕਮਨਾਮਾ ਜਾਰੀ ਕਰਦੇ ਸੀ ਤਾਂ ਮੋਹਰ ਲਾ ਕੇ ਭੇਜਦੇ ਸੀ।
ਮਤਲਬ ਇਹ ਸਟੈਂਪ ਲਾਉਂਦੇ ਹੁੰਦੇ ਸੀ।
ਹਾਂਜੀ, ਇਹਦੇ ਉੱਪਰ ਲਿਖਿਆ ਇੱਕ ਓੰਕਾਰ ਸਤਿਗੁਰ ਪ੍ਰਸਾਦ, ਨਾ ਸਰਤ ਵੇਦ ਰੰਗ ਯਾ ਫਤਿਹ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਤਿ ਸ੍ਰੀ ਅਕਾਲ ਪੁਰਖ ਜੀ ਸਹਾਇ ਜੀ।
ਜੀ। ਜੀ। ਤੇ ਹਾਂਜੀ ਬਾਬਾ ਜੀ, ਜਿਵੇਂ ਜੋੜੇ ਦੀ ਆਪਾਂ ਗੱਲ ਕਰ ਰਹੇ ਸੀ, ਮਤਲਬ ਚੋਲੇ ਦਾ ਤਾਂ ਤੁਸੀਂ ਕਿਹਾ ਕਿ ਕਲਰ ਜਿਵੇਂ ਸੇਮ ਆ, ਮਤਲਬ ਜੋੜੇ 'ਤੇ ਵੀ ਕੈਮੀਕਲ ਉਹਨਾਂ ਨੇ ਕੋਈ ਲਾਇਆ ਹੈਗਾ?
ਇੱਕ ਹਾਂਜੀ ਹਾਂਜੀ, ਜੋੜੇ ਨੂੰ ਤੇ ਚੋਲੇ ਨੂੰ ਦੋਨਾਂ ਨੂੰ ਕੈਮੀਕਲ ਲਵਾ ਕੇ ਲੈ ਕੇ ਆਏ। ਇਹ ਸਿਰਫ ਓਰੀਜਨਲ ਆ ਸਾਰਾ, ਇਹਦੇ ਵਿੱਚ ਕੋਈ ਇਹਨੂੰ ਛੇੜਛਾੜ ਨਹੀਂ ਕੀਤੀ।
ਜੀ ਜੀ।
ਇਸ ਤਰ੍ਹਾਂ ਇਹਦੇ ਵਿੱਚ ਸਿਰਫ ਉਹਨਾਂ ਨੇ ਇੱਕ ਕੱਪੜਾ ਅੰਦਰ ਰੈੱਡ ਕਲਰ ਦਾ ਲਾਇਆ, ਬਾਕੀ ਸਾਰਾ ਓਰੀਜਨਲ ਆ ਜੀ ਸਾਰਾ ਉਸੇ ਤਰ੍ਹਾਂ।
ਠੀਕ ਹੈ ਜੀ। ਹਾਂਜੀ।
ਉੱਪਰਲੀ ਸ਼ੇਪ ਆ ਜਿਹੜੀ, ਇਹ ਬੈਠ ਗਿਆ ਸੀ ਜੋੜਾ, ਵਿਚਾਲੇ ਟੁੱਟ ਗਿਆ ਸੀ, ਦੋ ਪੀਸ ਹੋ ਗਏ ਸੀ। ਫਿਰ ਉਹਨਾਂ ਨੇ ਫਿਰ ਇੱਥੇ ਰਿਪੇਅਰ ਕਰਕੇ ਇਹਨੂੰ ਠੀਕ ਕੀਤਾ ਜੀ।
ਜੀ ਜੀ ਜੀ। ਹੂੰ। ਇਹ ਸਾਰਾ ਵੈਲਵਟ ਦਾ ਬਣਿਆ ਹੋਇਆ।
ਹਾਂਜੀ, ਸਾਰਾ ਵੈਲਵਟ ਦਾ ਬਣਿਆ।
ਠੀਕ ਹੈ ਜੀ। ਇਹ ਊਂ ਜਦੋਂ ਮਤਲਬ ਤੁਸੀਂ ਲੈ ਕੇ ਗਏ, ਕੈਮੀਕਲ ਲਵਾਇਆ ਜੀ, ਉਹਨਾਂ ਨੇ ਦੱਸਿਆ ਵੀ ਇਹ ਕਿਵੇਂ ਬਣਿਆ ਜਾਂ ਕੋਈ ਪੁਰਾਤਨ ਕੁਛ ਦੱਸਿਆ ਹੋਵੇ ਜੋੜੇ ਬਾਰੇ?
ਨਹੀਂ, ਬਸ ਉਹਨਾਂ ਨੇ ਦੱਸਿਆ ਵੀ ਇੱਕ ਇਹ ਥੱਲੇ ਚਮੜਾ ਲੱਗਾ ਇਹਨੂੰ, ਜਿਹੜਾ ਵੀ ਕਢਾਈ ਸੁੱਚੇ ਤਿੱਲੇ ਦੀ ਹੋਈ ਹੈ ਸੁਨਹਿਰੀ ਕਲਰ ਦੀ, ਉੱਪਰ ਇਹ ਜਿਹੜਾ ਮਹਿਰੂਨ ਕਲਰ ਦਾ, ਨਾਭੀ ਕਲਰ ਦਾ ਇਹ ਜੋੜਾ ਜੀ।
ਜੀ ਜੀ। ਜੀ। ਹਾਂਜੀ। ਜੀ। ਜਦੋਂ ਤੁਹਾਡੇ ਕੋਲੇ ਮਤਲਬ ਜਦੋਂ ਕੈਮੀਕਲ ਲਵਾਇਆ ਤੁਸੀਂ, ਉਦੋਂ ਪਹਿਲਾਂ ਕਿਸ ਹਾਲਤ ਦੇ ਵਿੱਚ ਸੀਗਾ? ਉਦੋਂ ਕਲਰ ਸੀਗਾ ਇਹਦਾ ਆਪਣਾ?
ਨਹੀਂ, ਹਾਂਜੀ, ਉਦੋਂ ਕਲਰ ਠੀਕ ਸੀ, ਪਰ ਉਹ ਵੀ ਜੋੜੇ ਟੁੱਟ ਗਏ ਸੀ ਉਸ ਸਮੇਂ, ਦੋ ਪੈਰ ਹੋ ਗਏ ਵਿੱਚ, ਇੱਕ ਪੈਰ ਦੇ ਦੋ ਪੀਸ ਬਣ ਗਏ ਸੀ, ਪੰਜਾ ਤੇ ਅੱਡੀ ਅਲੱਗ ਹੋ ਗਏ ਸੀ, ਬੈਠ ਗਏ ਸੀ ਇਹ ਜੋ ਜੋੜੇ ਜੀ।
ਠੀਕ ਹੈ ਜੀ। ਹਾਂਜੀ। ਜੀ ਜੀ ਜੀ। ਜੀ, ਤੁਸੀਂ ਹੋਰ ਦੱਸ ਰਹੇ ਸੀਗੇ ਵੀ ਮਹਾਰਾਜ ਦੀਆਂ ਨਿਸ਼ਾਨੀਆਂ ਤੁਸੀਂ ਕਹਿ ਰਹੇ ਸੀ।
ਹਾਂਜੀ, ਇਹ ਚਾਰ ਨਿਸ਼ਾਨੀਆਂ ਤੇ ਹੈ ਜੀ।
ਹਾਂਜੀ।
ਇੱਕ ਬੰਸਾਵਲੀ ਹੈ, ਦਸਾਂ ਗੁਰਾਂ ਦੀ ਬੰਸ ਲਿਖੀ ਹੋਈ, ਉਹ ਵੀ ਪੁਰਾਤਨ ਗੁਰੂ ਸਾਹਿਬ ਦੇ ਸਮੇਂ ਦੀ ਹੈ।
ਠੀਕ ਹੈ ਜੀ। ਅੱਛਾ ਜੀ।
ਇੱਕ ਜੋਤੀ ਜੋਤ ਸਮਾਉਣ ਦਾ ਸਹੀ ਸਮਾਂ ਦਸਾਂ ਗੁਰੂਆਂ ਦਾ ਉਸ ਸਮੇਂ ਦਾ ਲਿਖਿਆ ਹੋਇਆ, ਉਹ ਵੀ ਹੱਥ ਲਿਖਤ ਹੈ।
ਠੀਕ ਹੈ ਜੀ।
ਇੱਕ ਹੱਥ ਲਿਖਤ dasam granth ਗੁਰੂ ਸਾਹਿਬ ਦੀ gurbani ਦਸਵੇਂ ਪਾਤਸ਼ਾਹ ਦੀ, ਉਹ ਇੱਕ ਪੂਰਾ ਗ੍ਰੰਥ ਸਾਹਿਬ ਆ।
ਠੀਕ ਹੈ ਜੀ। ਠੀਕ ਹੈ ਜੀ। ਉਹ ਕਿੰਨਾ ਦਾ ਲਿਖਿਆ ਹੋਇਆ?
ਉਹਦੇ ਵਿੱਚ ਅਲੱਗ-ਅਲੱਗ ਹੈਂਡਰਾਈਟਿੰਗ ਮਿਲ ਰਹੀ ਹੈ।
ਅੱਛਾ ਜੀ।
ਜਿਵੇਂ ਗੁਰੂ ਸਾਹਿਬ ਦੇ ਨਾਲ ਬਵੰਜਾ ਲਿਖਾਰੀ ਸੀ ਪਾਉਂਟਾ ਸਾਹਿਬ ਗੁਰੂ ਸਾਹਿਬ ਦੇ ਨਾਲ ਉੱਥੇ, ਉਹਨਾਂ ਦਾ ਗੁਰੂ ਸਾਹਿਬ ਉਚਾਰਨ ਕਰਦੇ ਸੀ, ਉਹ ਫਿਰ ਲਿਖਦੇ ਸੀ।
ਹਾਂਜੀ। ਜੀ।
ਉਹ 'ਚ ਅਲੱਗ-ਅਲੱਗ ਹੈਂਡਰਾਈਟਿੰਗ ਆ। ਪੁਰਾਤਨ ਪੁਰਾਤਨ ਜਾਪ ਸਾਹਿਬ ਤੋਂ ਆਰੰਭ ਹੁੰਦਾ ਜੀ।
ਠੀਕ ਹੈ ਜੀ। ਤੁਸੀਂ, ਮੈਂ ਚਾਹੂੰਗਾ ਦਰਸ਼ਨ ਜ਼ਰੂਰ ਜਿਹੜਾ ਸਾਨੂੰ ਵੀ ਅਤੇ ਸੰਗਤਾਂ ਨੂੰ ਇੱਕ ਵਾਰ ਜ਼ਰੂਰ ਕਰਾਓ ਜੀ। ਬਾਬਾ ਜੀ ਉਰੀ ਦੱਸ ਰਹੇ ਸੀਗੇ ਕਿ ਥੱਲੇ ਬੇਸਮੈਂਟ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ, ਕਿਉਂਕਿ ਉੱਪਰ ਜਿਹੜਾ ਕਾਰ ਸੇਵਾ ਚੱਲ ਰਹੀ ਹੈ, ਸੇਵਾਵਾਂ ਚੱਲ ਰਹੀਆਂ ਦਰਬਾਰ ਸਾਹਿਬ ਵਿਖੇ, ਅਤੇ ਆਪਾਂ ਨੂੰ ਦਰਸ਼ਨ ਕਰਾਉਣਗੇ ਹੁਣੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਹੱਥ ਲਿਖਤ ਬੀੜ ਜਿਹੜੀ ਇਹਨਾਂ ਦੇ ਕੋਲ ਮੌਜੂਦ ਆ।
ਸਤਿਨਾਮ ਸ੍ਰੀ ਵਾਹਿਗੁਰੂ ਜੀ।
ਬਾਬਾ ਜੀ, ਪ੍ਰਕਾਸ਼ ਜਿਹੜਾ ਫਿਰ ਕਦੋਂ ਕਰਦੇ ਹੋ ਦਸਮ ਗ੍ਰੰਥ ਦਾ ਜੀ?
ਇਹ ਹਰ ਐਤਵਾਰ ਪ੍ਰਕਾਸ਼ ਕਰਦੇ ਹਾਂ। ਜ਼ਿਆਦਾ ਸੰਗਤ ਹੈ ਜਿਹੜੀ ਉਹ ਐਤਵਾਰ ਹੀ ਇੱਥੇ ਆਉਂਦੀ ਹੈ ਜੀ।
ਠੀਕ ਹੈ ਜੀ। ਮਤਲਬ ਐਤਵਾਰ ਤੁਸੀਂ ਫਿਰ ਦਸਮ ਗ੍ਰੰਥ ਦਾ ਪ੍ਰਕਾਸ਼ ਕਰਦੇ ਹੋ ਨਾਲ?
ਐਤਵਾਰ ਨਾਲ, ਹਾਂਜੀ, ਇਹ ਪ੍ਰਕਾਸ਼ ਕਰਦੇ ਹਾਂ ਜੀ।
ਠੀਕ ਠੀਕ ਹੈ ਜੀ।
ਤੇ ਹਰ ਐਤਵਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਾਫੀ ਗਿਣਤੀ ਦੇ ਵਿੱਚ ਸੰਗਤ ਆਉਂਦੀ ਹੈ ਜੀ।
ਜੀ।
ਇਹ ਸਾਰਾ ਜਿਹੜਾ ਹੱਥ ਲਿਖਤ ਹੈ ਜੀ ਸਰੂਪ।
ਹਾਂਜੀ, ਸਾਰਾ ਹੱਥ ਲਿਖਤ ਸਰੂਪ ਹੈ ਜੀ ਇਹ,
ਜੀ ਜੀ
ਸਾਰਾ ਕਲਮ ਦੇ ਨਾਲ ਲਿਖਿਆ ਹੋਇਆ ਹੈ, ਲੜੀਵਾਰ ਹੈ।
ਜੀ। ਲਾਈਟ ਸੈੱਟ ਕਰ। ਜਦੋਂ ਤੁਸੀਂ ਦੱਸ ਰਹੇ ਸੀ ਕਿ ਰਿਸਰਚ ਹੋਈ ਹੈ ਨਾ ਵੀ ਜਾਂ ਕੈਮੀਕਲ ਲਵਾ ਕੇ ਲਿਆਏ, ਉਦੋਂ ਮਤਲਬ ਸਰੂਪ ਇੱਥੇ ਕੋਈ ਹੋਰ ਹਿਸਟੋਰੀਅਨ ਆਏ ਜੀ ਜਾਂ ਇਤਿਹਾਸਕਾਰ ਵੀ ਸਰੂਪ ਦਾ ਵੀ ਉਹਨਾਂ ਨੇ ਦੱਸਿਆ ਹੋਵੇ ਵੀ
ਨਹੀਂ, ਇਹਦੇ ਬਾਰੇ ਨਹੀਂ ਹਜੇ ਕੋਈ ਨਹੀਂ, ਕੋਈ ਜਾਣਕਾਰੀ ਦਿੱਤੀ।
ਕੋਈ ਜਾਣਕਾਰੀ? ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੁਸੀਂ ਬਾਕੀ ਵੀ ਦੱਸ ਰਹੇ ਸੀਗੇ ਕਿ ਹੋਰ ਵੀ ਕਈ ਸਰੂਪ ਬੀੜਾਂ ਪਈਆਂ ਹੱਥ ਲਿਖਤ ਜੀ।
ਨਹੀਂ, ਆਪਣੇ ਕੋਲੇ ਤਾਂ ਇਹੀ ਇੱਕ ਹੀ ਸਰੂਪ ਹੈ ਜੀ ਇਹ।
ਅੱਛਾ ਜੀ,
ਹਾਂਜੀ, ਬਾਕੀ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਇਹ ਜਦੋਂ ਆਪਾਂ ਨਾ ਤਿੰਨ ਸੌ ਸਾਲਾ ਹਜ਼ੂਰ ਸਾਹਿਬ ਮਨਾਇਆ ਗੁਰੂ ਸਾਹਿਬ ਦਾ ਪਿਆਨਾ ਦਿਵਸ ਤੇ ਗੁਰਤਾ ਗੱਦੀ ਦਿਵਸ, ਅਸੀਂ ਸਾਰੀਆਂ ਨਿਸ਼ਾਨੀਆਂ ਉੱਥੇ ਹਜ਼ੂਰ ਸਾਹਿਬ ਲੈ ਗਏ ਸੀ ਦਰਸ਼ਨ ਕਰਾਉਣ ਵਾਸਤੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਉੱਥੇ ਭਾਈ ਇਕਬਾਲ ਸਿੰਘ ਆਪਣੇ ਭਾਈ ਪ੍ਰਤਾਪ ਸਿੰਘ ਸੀ ਹੈੱਡ ਗ੍ਰੰਥੀ, ਉਹ ਆਪਣੇ ਨਾਲ ਉਹਨਾਂ ਦੇ ਚੰਗੇ ਸੰਬੰਧ ਸੀ, ਉਹ ਆਉਂਦੇ ਸੀ ਤੇ ਦਰਸ਼ਨ ਕਰਨ।
ਜੀ ਜੀ। ਹਾਂਜੀ
ਉਹਨਾਂ ਨੂੰ ਪਤਾ ਸੀ ਇਹਨਾਂ ਨਿਸ਼ਾਨੀਆਂ ਬਾਰੇ। ਉਹ ਫਿਰ ਇੱਕ ਦਿਨ ਆਏ ਸਾਡੇ ਕੋਲ ਵੀ ਤੁਸੀਂ ਆਪਾਂ ਉੱਥੇ ਆਲ ਵਰਲਡ ਦੀ ਸੰਗਤ ਆਉਣੀ ਹੈ ਵੀ ਉੱਥੇ ਦਰਸ਼ਨ ਕਰਾਉਣ ਵਾਸਤੇ ਸੰਗਤਾਂ ਨੂੰ ਆਪਾਂ ਨਿਸ਼ਾਨੀਆਂ ਸਾਨੂੰ ਉੱਥੇ ਲੈ ਕੇ ਚੱਲੋ।
ਹਾਂਜੀ ਜੀ।
ਅਸੀਂ ਉੱਥੇ ਗਏ, ਨਿਸ਼ਾਨੀਆਂ ਲੈ ਕੇ ਸਾਰੀਆਂ।
ਹੂੰ
ਉੱਥੇ ਸਲਾਰ ਜੰਗ ਮਿਊਜ਼ੀਅਮ ਹੈਦਰਾਬਾਦ, ਉੱਥੋਂ ਥੋੜ੍ਹੀ ਦੂਰ ਦੋ ਸੌ ਕਿਲੋਮੀਟਰ ਸਾਈਡ 'ਤੇ, ਫਿਰ ਉੱਥੋਂ ਦਰਸ਼ਨ ਕਰਨ ਆਏ ਉਸ ਮਿਊਜ਼ੀਅਮ ਦੇ ਜੋ ਮੁਲਾਜ਼ਮ ਸੀ।
ਹੂੰ ਜੀ।
ਫਿਰ ਉਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਟਰੀਟਮੈਂਟ ਕੈਮੀਕਲ ਲਵਾਓ ਵੀ ਜਿਹੜਾ ਜੋੜਾ ਤੇ ਚੋਲਾ ਨਹੀਂ ਇਹ ਭਰ ਜਾਣਗੇ, ਛੋਟੇ ਛੋਟੇ ਪੀਸ ਬਣ ਜਾਣਗੇ।
ਹੂੰ
ਫਿਰ ਅਸੀਂ ਉਹ ਉਹਨਾਂ ਤੋਂ ਫਿਰ ਉੱਥੋਂ ਦੁਬਾਰਾ ਉਹਨਾਂ ਕੋਲ ਸਮਾਂ ਲੈ ਕੇ ਫਿਰ ਅਸੀਂ ਇੱਥੇ ਹੈਦਰਾਬਾਦ ਫਿਰ ਠੀਕ ਕਰਵਾ ਕੇ ਲੈ ਕੇ ਆਏ।
ਜੀ। ਹੂੰ ਜਿਵੇਂ ਕੈਮੀਕਲ ਦਾ ਤੁਸੀਂ ਦੱਸਿਆ, ਕਿੰਨੇ ਸਮੇਂ ਲਈ ਮਤਲਬ ਉਹਦੀ ਵੈਲਿਡਿਟੀ ਹੈ ਕੈਮੀਕਲ ਦੀ, ਦੁਬਾਰਾ ਵੀ ਲਵਾਉਣਾ ਪਊਗਾ ਕਦੇ?
ਇਹ ਉਹ ਕਹਿੰਦੇ ਸੀ, ਹਾਂਜੀ, ਉਹ ਕਹਿੰਦੇ ਘੱਟੋ ਘੱਟ ਅਸੀਂ ਸੌ ਸਾਲ ਇਹਨੂੰ ਇਸੇ ਤਰ੍ਹਾਂ ਰਹਿਣੀ, ਇਹਨੂੰ ਕੋਈ ਕੈਮ ਵੀ ਮੱਖੀ ਪਤੰਗਾ ਯਾਨੀ ਕਿ ਇਹਨੂੰ ਘੁਣਾ ਨਹੀਂ ਲੱਗਦਾ ਜੀ।
ਹਾਂਜੀ, ਠੀਕ ਹੈ
ਹਾਂਜੀ, ਇਸ ਤਰ੍ਹਾਂ ਸੌ ਸਾਲ ਘੱਟੋ ਘੱਟ ਜੀ।
ਜੀ, ਮਤਲਬ ਉਹ ਦੁਬਾਰਾ ਫੇਰ।
ਹਾਂਜੀ, ਦੁਬਾਰਾ ਫਿਰ ਪ੍ਰੋਸੈਸ ਕਰਾਉਣਾ ਪੈਣੀ, ਕੈਮੀਕਲ ਲਾਉਣਾ ਪਊਗਾ।
ਠੀਕ ਠੀਕ ਹੈ ਜੀ। ਅਤੇ ਜਿਵੇਂ ਤੁਸੀਂ ਬਾਬਾ ਲਾਲ ਸਿੰਘ ਬੂੜੀਆ ਹੋਰਾਂ ਬਾਰੇ ਵੀ ਦੱਸ ਰਹੇ ਸੀ, ਮੈਂ ਚਾਹੁੰਦਾ ਉਹਨਾਂ ਬਾਰੇ ਵੀ ਜ਼ਰੂਰ ਹੋਰ ਜਿਹੜਾ ਚਾਨਣਾ ਪਾਓ।
ਉਹਨਾਂ ਦਾ ਪਹਿਲਾ ਪਿੰਡ ਬੂੜੀਆ ਸੀਗਾ ਜੀ, ਅੰਬਾਲੇ ਜ਼ਿਲ੍ਹੇ 'ਚ ਪੈਂਦਾ, ਜਗਾਧਰੀ ਦੇ ਕੋਲੇ ਪਿੰਡ ਹੈ ਜੀ।
ਹਾਂਜੀ।
ਉੱਥੋਂ ਦੇ ਵੀਰ ਵੀਰ ਗੁਰੂ ਸਾਹਿਬ ਰਹਿਣ ਵਾਲੇ ਸੀਗੇ। ਜਦੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਰਹਿੰਦੇ ਸੀ, ਉੱਥੇ ਗੁਰੂ ਸਾਹਿਬ ਦੇ ਆ ਕੇ ਲੰਗਰ ਦੇ ਵਿੱਚ ਸੇਵਾ ਕਰਨ ਲੱਗੇ ਸੀ, ਹਲਵਾਈ ਦੀ ਸੇਵਾ ਜੀ।
ਹੂੰ
ਫਿਰ ਉਹ ਜਦੋਂ ਗੁਰੂ ਸਾਹਿਬ ਤੋਂ ਇਹ ਨਿਸ਼ਾਨੀਆਂ ਪ੍ਰਾਪਤ ਕਰਕੇ ਫਿਰ ਇਸ ਨਗਰ ਦੇ ਵਿੱਚ ਪਿੰਡ ਨੰਗਲ ਆ ਕੇ, ਇੱਥੇ ਜ਼ਿਲ੍ਹਾ ਫਰੀਦਕੋਟ ਆ, ਇੱਥੇ ਆ ਕੇ ਰਹਿਣ ਲੱਗ ਗਏ ਫਿਰ ਨਗਰ ਦੇ ਵਿੱਚ।
ਮਤਲਬ ਇੱਥੇ ਕਿਵੇਂ ਆ ਕੇ ਵਸੇ ਜੀ? ਜਿਵੇਂ ਮਹਾਰਾਜ ਜਦੋਂ ਢਿਲਵਾਂ ਪਿੰਡ ਆਏ ਤਾਂ ਫਿਰ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਨੇ ਗੁਰੂ ਸਾਹਿਬ ਉਸ ਸਮੇਂ?
ਉਹ ਗੁਰੂ ਬਜ਼ੁਰਗ ਗੁਰੂ ਸਾਹਿਬ ਦੇ ਨਾਲ ਹੀ ਸੀ, ਨਾਲ ਨਹੀਂ।
ਅੱਛਾ ਅੱਛਾ, ਨਾਲ ਨਾਲ ਹੀ ਆ ਰਹੇ ਸੀ
ਜਦੋਂ ਗੁਰੂ ਸਾਹਿਬ ਮਾਚ ਦਾ ਮਾਛੀਵਾੜੇ ਦੇ ਗੁਰੂ ਗਨੀ ਖਾਂ ਅਤੇ ਨਬੀ ਖਾਂ ਦੇ ਦੋ ਪਿਆਰੇ ਸੀ, ਗੁਰੂ ਸਾਹਿਬ ਨੂੰ ਵਿਦਾ ਕਰਕੇ ਗਏ।
ਮਾਛੀਵਾੜੇ। ਹਾਂਜੀ।
ਗੁਰੂ ਸਾਹਿਬ ਨੇ ਸੋਚਿਆ ਸੀ ਵੀ ਕੋਟਕਪੂਰਾ ਇਸ ਸਮੇਂ ਰਾਜਾ, ਉੱਥੇ ਜਾ ਕੇ ਕਿਲ੍ਹਾ ਲੈ ਲਾਂਗੇ, ਜੰਗ ਕਰਾਂਗੇ, ਮਗਰ ਫੌਜ ਲੱਗੀ ਸੀ।
ਹੂੰ ਹੂੰ ਹੂੰ
ਜਿਹੜੇ ਗੁਰੂ ਸਾਹਿਬ ਦੇ ਦੋ ਮਹਿਲ ਸੀ,
ਹਾਂਜੀ।
ਬਜ਼ੁਰਗਾਂ ਨੂੰ ਗੁਰੂ ਸਾਹਿਬ ਆਖਣ ਲੱਗੇ ਮਹਿਲਾਂ ਵੀ ਤੁਸੀਂ ਇਹਨਾਂ ਨੂੰ ਨਾਲ, ਬਜ਼ੁਰਗਾਂ ਨੂੰ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਵੀ ਉਦੋਂ ਕਿਉਂ ਘੇਰਾ ਪੈ ਚੁੱਕਿਆ ਸੀ ਵੀ ਤੁਸੀਂ ਚੋਰੀ ਚੋਰੀ ਛਿਪੇ ਦੇ ਵਿੱਚ ਕਿਸੇ ਹਿਸਾਬ ਦੇ ਨਾਲ, ਤਰੀਕੇ ਦੇ ਨਾਲ, ਗੁਪਤ ਤਰੀਕੇ ਦੇ ਨਾਲ ਇਹਨਾਂ ਨੂੰ ਮਹਿਲਾਂ ਨੂੰ ਤੁਸੀਂ ਕੋਟਕਪੂਰੇ ਲੈ ਜਾਓ, ਆਪਾਂ ਕੋਟਕਪੂਰੇ ਮਿਲਾਂਗੇ।
ਹਾਂਜੀ। ਜੀ। ਹੂੰ।
ਬਜ਼ੁਰਗ ਤਾਂ ਫਿਰ ਮਹਿਲਾਂ ਲੈ ਕੇ ਕੋਟਕਪੂਰੇ ਆ ਗਏ, ਫਿਰ ਗੁਰੂ ਸਾਹਿਬ ਵੀ ਕੋਟਕਪੂਰੇ ਆ ਗਏ ਉਸ ਸਮੇਂ।
ਜੀ।
ਅਤੇ ਫਿਰ ਉੱਥੇ ਆ ਕੇ ਗੁਰੂ ਦਾ ਮੇਲ ਹੋਇਆ ਉਹਨਾਂ ਨਾਲ ਅਤੇ ਮੈਂ ਗੁਰੂ ਸਾਹਿਬ ਦੇ ਮਹਿਲ ਤਾਂ ਫਿਰ ਦਿੱਲੀ ਨੂੰ ਚਲੇ ਗਏ ਅਤੇ ਬਜ਼ੁਰਗ ਸੀ ਉਹ ਫਿਰ ਗੁਰੂ ਸਾਹਿਬ ਦੇ ਨਾਲ ਆ ਗਏ, ਢਿੱਲਵਾਂ ਆ ਗਏ ਜੀ ਨਾਲ।
ਜੀ।
ਹਾਂਜੀ, ਉਸ ਸਮੇਂ ਫਿਰ ਗੁਰੂ ਸਾਹਿਬ ਨੇ ਇੱਥੇ ਨਿਸ਼ਾਨੀਆਂ ਸਾਰੀਆਂ ਬਜ਼ੁਰਗਾਂ ਨੂੰ ਬਖਸ਼ ਦਿੱਤੀਆਂ।
ਇੱਕ ਇਤਿਹਾਸ ਇਹ ਵੀ ਮਿਲਦਾ ਨਾ ਵੀ ਮਤਲਬ ਗੁਰੂ ਕੇ ਮਹਿਲ ਜਿਹੜੇ ਆ ਉਹ ਤਲਵੰਡੀ ਸਾਬੋ ਆ ਕੇ ਮਿਲਦੇ ਨੇ, ਮਤਲਬ ਉਸ ਤੋਂ ਪਹਿਲਾਂ ਨਹੀਂ ਮੇਲ।
ਨਹੀਂ ਜੀ, ਪਹਿਲਾਂ ਕੋਟਕਪੂਰੇ ਆ ਕੇ ਮਿਲਦੇ ਜੀ। ਇੱਥੇ ਨਾ ਆਪਣੇ ਗੁਰਦੁਆਰਾ ਜਿਹੜਾ ਆਪਣੇ ਦਸਵੇਂ ਪਾਤਸ਼ਾਹ ਚੁੱਲ੍ਹਾ ਚੁੱਲ੍ਹਾ ਸਾਹਿਬ ਨਹੀਂ, ਆਪਣੇ ਵੱਡਾ ਗੁਰਦੁਆਰਾ ਜਿਹੜਾ ਨਿੰਗਾਂ ਵਾਲਾ ਕਹਿੰਦੇ ਦਸਵੀਂ ਪਾਤਸ਼ਾਹੀ ਦੇ।
ਅੱਛਾ, ਕੋਟਕਪੂਰੇ ਮੇਲ ਹੁੰਦਾ ਇੱਕ ਵਾਰ। ਚੁੱਲ੍ਹਾ ਚੁੱਲ੍ਹਾ ਸਾਹਿਬ ਚੁੱਲ੍ਹਾ ਸਾਹਿਬ। ਪਾਤਸ਼ਾਹੀ ਦਸਵੀਂ, ਪਾਤਸ਼ਾਹੀ ਦਸਵੀਂ, ਹਾਂਜੀ।
ਹਾਂਜੀ, ਉਸ ਸਮੇਂ ਦੀ ਉਸ ਜਿਹੜਾ ਦਰਬਾਰ ਸਾਹਿਬ ਸਾਹਮਣੇ ਬਣਿਆ ਉਹਦੇ ਵਿੱਚ ਸੈੱਲ ਲੱਗੀ ਹਜੇ ਵੀ।
ਅੱਛਾ ਜੀ।
ਉਹ ਉਹਦੇ ਉੱਪਰ ਲਿਖਿਆ ਜੀ ਬੁੜੀਆ ਬਾਬਾ ਇਹਨਾਂ ਭਾਈ ਲਾਲ ਸਿੰਘ ਦਾ ਨਾਮ ਵੀ ਲਿਖਿਆ ਵੀ ਉਹ ਇਸ ਤਰ੍ਹਾਂ ਗੁਪਤ ਤਰੀਕੇ ਨਾਲ ਮਹਿਲਾਂ ਨੂੰ ਇੱਥੇ ਲੈ ਕੇ ਆਏ ਅਤੇ ਇੱਥੇ ਆ ਕੇ ਮੇਲ ਹੋਇਆ ਜੀ।
ਹਾਂਜੀ। ਹਾਂਜੀ।
ਉਹ ਸਾਰੀ ਉਹ ਸੰਨ ਡੇਟ ਸਾਰਾ ਕੁਛ ਉੱਤੇ ਲਿਖਿਆ ਜੀ, ਉਹਦੇ ਉੱਪਰ ਪੱਥਰ ਲੱਗਾ ਜੀ।
ਜੀ ਜੀ ਜੀ। ਨਹੀਂ, ਜ਼ਿਆਦਾਤਰ ਇਤਿਹਾਸ ਇਹੀ ਮਿਲਦਾ ਕਿ ਤਲਵੰਡੀ ਸਾਬੋ ਆ ਕੇ ਮੇਲ ਹੁੰਦਾ।
ਨਹੀਂ, ਇੱਥੇ ਕੋਟਕਪੂਰੇ ਮੇਲ ਹੋਇਆ ਜੀ।
ਠੀਕ ਹੈ ਜੀ।
ਹਾਂਜੀ
ਜੀ, ਤਾਂ ਇੱਥੇ ਤੁਸੀਂ ਕਿਹਾ ਕਿ ਦੋ ਸੌ ਤਕਰੀਬਨ ਜਿਹੜੇ ਅਖੰਡ ਪਾਠ ਸਾਹਿਬ ਜਿਹੜੇ ਆ ਲੜੀਵਾਰ ਚੱਲਦੇ ਆ, ਇਲਾਕੇ ਦੀ ਸੰਗਤ ਤੋਂ ਇਲਾਵਾ ਬਾਹਰੋਂ ਵੀ ਸੰਗਤਾਂ?
ਹਾਂਜੀ ਹਾਂਜੀ, ਬਾਹਰੋਂ ਕਾਫੀ ਸੰਗਤ ਆਉਂਦੀ ਹੈ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਾਫੀ ਸੰਗਤ ਇਸ ਸਥਾਨ ਨਾਲ ਜੁੜੀ ਹੈ ਅਤੇ ਨਗਰ ਦੀ ਹੋਰ ਇਲਾਕੇ ਦੀ ਸੰਗਤ ਵੀ ਕਾਫੀ ਜੁੜੀ ਹੈ।
ਹਾਂਜੀ।
ਅਤੇ ਹਰ ਸਾਲ ਉਹਨਾਂ ਦੇ ਸਹਿਯੋਗ ਦੇ ਨਾਲ ਜਿਸ ਪਰਿਵਾਰ ਦੀ ਕੋਈ ਗੁਰੂ ਸਾਹਿਬ ਕਿਰਪਾ ਕਰਦੇ ਆ, ਉਹ ਆਪਣਾ ਨਾਮ ਲਿਖਾ ਜਾਂਦੇ ਆ, ਫਿਰ ਹਰ ਸਾਲ ਅਖੰਡ ਪਾਠ ਦੀ ਲੜੀ ਚੱਲਦੀ ਹੈ ਜੀ।
ਹੂੰ। ਜੀ ਜੀ।
ਕਾਫੀ ਜੁੜੀ ਸੰਗਤ ਆ ਗੁਰੂ ਸਾਹਿਬ ਦੀ ਕਿਰਪਾ।
ਕਿਉਂਕਿ ਜ਼ਿਆਦਾ ਜਿਵੇਂ ਜੀ ਹੈ ਨਾ, ਕਿਉਂਕਿ ਪਿੰਡ ਦੇ ਵਿੱਚ ਗੁਰੂ ਘਰ ਆ, ਬਹੁਤਿਆਂ ਨੂੰ ਨੇੜੇ ਮਤਲਬ ਘੱਟ ਪਤਾ ਹੈ ਜੀ, ਹੈ ਨਾ ਜਿਵੇਂ।
ਹਾਂਜੀ ਹਾਂ, ਵੈਸੇ ਹੁਣ ਕਾਫੀ ਸੰਗਤਾਂ ਨੂੰ ਜੀ ਪਤਾ ਜੀ, ਪਹਿਲਾਂ ਕਾਫੀ ਲੋਕਾਂ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਸੀਗਾ ਜੀ।
ਹਾਂਜੀ। ਹਾਂਜੀ।
ਹੁਣ ਹੌਲੀ ਹੌਲੀ ਜਿਵੇਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਜਾਂ ਕੋਈ ਠੀਕ ਹੁੰਦੇ ਆ, ਕੋਈ ਪੇਸ਼ੈਂਟ ਮਰੀਜ਼, ਫਿਰ ਅਗਾਂਹ ਦੀ ਅਗਾਂਹ ਜੇ ਕੋਈ ਲੋਕ ਦੱਸਦੇ ਆ, ਫਿਰ ਹੁਣ ਹਰ ਐਤਵਾਰ ਕਾਫੀ ਸੰਗਤ ਗਿਣਤੀ ਦੇ ਵਿੱਚ ਆਉਂਦੀ ਹੈ ਜੀ।
ਜੀ। ਜੀ। ਜੀ ਜੀ। ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ, ਜਾਣਕਾਰੀ ਸਾਂਝੀ ਕੀਤੀ ਸਾਡੇ ਨਾਲ, ਦਰਸ਼ਨ ਕਰਾਏ ਸਾਨੂੰ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਠੀਕ ਹੈ ਜੀ, ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਬਾਬਾ ਲਾਲ ਸਿੰਘ ਬੂੜੀਆ ਹੋਰਾਂ ਦੀ ਬਾਰ੍ਹਵੀਂ ਪੀੜ੍ਹੀ ਭਾਈ ਬਲਜੀਤ ਸਿੰਘ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਇਹਨਾਂ ਦੇ ਨਾਲ ਆਪਾਂ, ਤੇ ਦਰਸ਼ਨ ਇਹਨਾਂ ਨੇ ਗੁਰੂ ਸਾਹਿਬ ਦੇ ਜੋੜੇ ਦੇ, ਚੋਲੇ ਦੇ ਤੇ dasam granth ਸਾਹਿਬ ਦੇ ਦਰਸ਼ਨ ਇਹਨਾਂ ਨੇ ਕਰਵਾਏ ਨੇ। ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਨੰਗਲ, ਜਿੱਥੇ ਗੁਰਦੁਆਰਾ ਜੋੜਾ ਸਾਹਿਬ ਆ। ਕਹਿ ਰਹੇ ਨੇ ਕਿ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ, ਸੰਗਤਾਂ ਜਿਹੜੀਆਂ ਆ ਕੇ ਦਰਸ਼ਨ ਕਰ ਸਕਦੀਆਂ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।